ਗੱਲ ਕਰਾਂਗੇ ਅੱਜ ਆਪਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਜੁੜੀ ਹੋਈ ਅਹਿਮ ਖਬਰ। ਵਿਸ਼ਾ ਰਹੂ ਅੱਜ ਪੰਜਾਬ ਦੇ ਮੁੱਖ ਮੰਤਰੀ ਉੱਤੇ ਕਿਸ ਕਿਸ ਨੇ ਨਿਸ਼ਾਨੇ ਸਾਧੇ ਨੇ, ਕੀ ਕੀ ਦੱਸਿਆ ਕਿ ਭਗਵੰਤ ਮਾਨ ਕੀ ਰਾਤ ਨੂੰ ਕਰਦਾ ਗਾ ਛੇ ਵਜੇ ਤੋਂ ਬਾਅਦ, ਤੇ ਉਹਦੇ ਬਾਬਤ ਤੁਹਾਨੂੰ ਦੋ ਵੀਡੀਓ ਵੀ ਸੁਣਾਵਾਂਗੇ ਕਿ ਤੁਸੀਂ ਹੈਰਾਨ ਹੋ ਜਾਓਗੇ ਸੁਣ ਕੇ ਵੀਡੀਓ। ਤੇ ਭਗਵੰਤ ਮਾਨ ਵੱਲੋਂ ਹਜੇ ਤੱਕ ਇਹਨਾਂ ਵੀਡੀਓ ਦਾ ਕੋਈ ਉੱਤਰ ਨਹੀਂ ਦਿੱਤਾ, ਜਵਾਬ ਨਹੀਂ ਦਿੱਤਾ। ਤੁਹਾਨੂੰ ਵੀਡੀਓ ਸੁਣਾਉਣੇ ਆ, ਤੁਸੀਂ ਸਾਰੀ ਵੀਡੀਓ ਜ਼ਰੂਰ ਸੁਣਿਓ, ਕਿਉਂਕਿ ਇੱਕ ਮੁੱਖ ਮੰਤਰੀ ਆ ਪੰਜਾਬ ਦਾ ਜਿਹਦੇ ਉੱਪਰ ਇਹੋ ਜਿਹੇ ਦੋਸ਼ ਲੱਗਣ ਜਾਂ ਦੋਸ਼ ਮੜ੍ਹੇ ਜਾਣ ਤੇ ਫਿਰ ਉਹ ਪੰਜਾਬ ਦੀ ਜਨਤਾ ਜਿਹਨੇ ਤਿੰਨ ਕਰੋੜ ਦਾ ਕਹਿੰਦਾ ਮੈਂ ਮੁੱਖ ਮੰਤਰੀ ਆ, ਤੇ ਫਿਰ ਉਹ ਤਿੰਨ ਕਰੋੜ ਵਾਲੇ ਭਾਈ ਹੁਣ ਤੁਸੀਂ ਵੇਖ ਲਓ ਕੀ ਗੱਲ ਇਹ ਸੱਚ ਆ। ਤੇ ਸੁਖਬੀਰ ਬਾਦਲ ਨੇ ਕੀ ਕਿਹਾ ਭਗਵੰਤ ਮਾਨ ਬਾਰੇ ਉਹ ਦੱਸਦੇ ਆ। ਉਸ ਤੋਂ ਬਾਅਦ ਤੁਹਾਨੂੰ ਅਗਲੀ ਵੀਡੀਓ ਫੇਰ ਸੁਣਾਵਾਂਗੇ, ਉਹਦਾ ਨਾਮ ਵੀ ਦੱਸਾਂਗੇ ਸ਼ਖਸ ਦਾ ਕਿ ਕਿਹਨੇ ਕੀ ਕੁਝ ਕਿਹਾ। ਪਹਿਲਾਂ ਸੁਣੋ ਜਿਹੜੀ ਕਿ ਸੁਖਬੀਰ ਬਾਦਲ ਵੱਲੋਂ ਜਿਹੜੇ ਵੱਡੇ ਨਿਸ਼ਾਨੇ ਨੇ ਉਹ ਸਾਧੇ ਗਏ ਨੇ।
ਪਾਰਟੀ ਹੈ ਤੇ ਜੋ ਚੀਫ ਮਿਨਿਸਟਰ ਬਾਰੇ ਮੈਂ ਕਹਿਣਾ ਚਾਹੁੰਦਾ, ਇਹ ਤੋਂ ਨਿਕੰਮਾ, ਨਲਾਇਕ, ਨਖਿੱਧ ਬੰਦਾ ਕੋਈ ਨਹੀਂ ਹੋ ਸਕਦਾ ਭਗਵੰਤ ਮਾਨ ਵਾਲੇ, ਸਭ ਤੋਂ ਨਖਿੱਧ, ਨਲਾਇਕ। ਮੈਨੂੰ ਲੱਗਦਾ ਸ਼ਰਮ ਆਉਂਦੀ ਹੈ ਕਹਿੰਦੇ ਕਿ ਆਪਣਾ ਚੀਫ ਮਿਨਿਸਟਰ ਹੈ। ਮੈਨੂੰ ਯਾਦ ਆ, ਸਭ ਤੋਂ ਪਹਿਲੇ ਟੈਲੀਫੋਨ ਮੈਨੂੰ ਆਇਆ ਸੀ ਜਦੋਂ ਭਗਵੰਤ ਮਾਨ ਨੂੰ ਜਹਾਜ਼ ਤੋਂ ਕੱਢਿਆ ਗਿਆ। ਉਹ ਜਿਹੜਾ ਪੈਸੇਂਜਰ ਸੀ, ਜਿਹੜਾ ਬਿਜ਼ਨਸ ਕਲਾਸ 'ਚ ਬੈਠਾ ਸੀ ਉੱਥੇ, ਉਹ ਮੈਨੂੰ ਜਾਣਦਾ ਸੀ। ਜਦੋਂ ਲੈਂਡ ਕੀਤਾ, ਉਹਨੇ ਮੈਨੂੰ ਸਭ ਤੋਂ ਪਹਿਲੇ ਮੈਨੂੰ ਟੈਲੀਫੋਨ ਕੀਤਾ ਕਿ ਤੁਹਾਡੇ ਮੁੱਖ ਮੰਤਰੀ ਨੇ ਹੋਇਆ ਕੀ ਵੀ ਉਹ ਫਸਟ ਕਲਾਸ ਦੀ ਤਾਂ ਮੁੱਖ ਮੰਤਰੀ ਦੀ ਟਿਕਟ ਸੀ, ਫਸਟ ਕਲਾਸ ਲਾਊਂਜ ਚ ਲੈ ਗਏ। ਜਦੋਂ ਫਸਟ ਕਲਾਸ ਲਾਊਂਜ ਲੈ ਗਏ, ਸ- ਨਹੀਂ ਜਹਾਜ਼ ਥੋੜਾ ਜਹਾਜ਼ ਲੇਟ ਵੀ ਨਹੀਂ, ਉਹ ਘੰਟਾ ਕੁ ਪਹਿਲੇ ਲੈ ਜਾਂਦੇ ਆ। ਜਦੋਂ ਉਹਨਾਂ ਨੇ ਜਦੋਂ ਤੁਸੀਂ ਫਸਟ ਕਲਾਸ ਲਾਊਂਜ ਜਾਂਦੇ, ਸਭ ਤੋਂ ਪਹਿਲੇ ਵਿਸਕੀ ਪਈ ਹੁੰਦੀ ਹੈ, ਸਭ ਤੋਂ ਪਹਿਲੇ ਵਿਸਕੀ ਪਈ ਹੁੰਦੀ ਹੈ। ਤੇ ਨਾਲ ਦੇ ਨਾਲ ਇਹਨਾਂ ਨੇ ਦੇਖਿਆ ਕਿ ਚਲੋ ਸ਼ੁਰੂ ਕਰ ਲਓ ਲਾਲ ਤੇ ਬੜੀ ਸਪੀਡ ਨਾਲ। ਮੈਨੂੰ ਤਾਂ ਇਹਨਾਂ ਦੇ ਇੱਕ ਸਾਥੀ ਐਮਪੀ ਜਿਹੜੇ ਉਹਨਾਂ ਨਾਲ ਰਹੇ ਆ, ਆਪਣੇ ਕਾਂਗਰਸ ਦੇ ਐਮਪੀ ਮੈਨੂੰ ਮਿਲੇ ਸੀ, ਗੱਲਾਂ ਚੱਲਦੀਆਂ ਸੀ ਉਹਨਾਂ ਕੋਲੇ ਕਿਤੇ ਕਿਤੇ ਸ਼ਾਮ ਨੂੰ ਭਗਵੰਤ ਮਾਨ ਸਾਹਿਬ ਜਦੋਂ ਇਕੱਠੇ ਹੁੰਦੇ ਸੀ। ਮੈਂ ਨਾਂ ਨਹੀਂ ਲੈਣਾ ਚਾਹੁੰਦਾ ਐਮਪੀ ਸਾਹਿਬ ਦਾ। ਨਹੀਂ, ਸਾਡੇ ਕੋਲੇ ਨਹੀਂ, ਸਾਡੇ ਨਹੀਂ, ਤੁਹਾਡੇ ਕੋਲੇ ਜ਼ਿਆਦਾ ਸੀ, ਸਾਡੇ ਕੋਲੇ ਤਾਂ ਇਕੱਲੇ ਮੈਂ ਤੇ ਹਰਸਿਮਰਤ ਹੈ, ਹੋਰ ਸਾਡੇ ਕੋਲੇ ਨਹੀਂ ਆਉਂਦਾ। ਸੋ ਜਿਹੜੇ ਉਹ ਐਮਪੀ ਅਮਨ ਦੱਸ ਰਹੇ ਸੀ, ਕਹਿੰਦੇ ਜੀ ਹਰ ਰੋਜ਼ ਛੇ ਵਜੇ ਭਗਵੰਤ ਮਾਨ ਨੇ ਉਹਨਾਂ ਕੋਲੇ ਆਉਣਾ, ਸਾਢੇ ਛੇ ਤੱਕ ਵੱਡੇ ਲਾ ਕੇ ਨਿਕਲ ਜਾਣਾ, ਡੇਲੀ ਵਿਦਆਊਟ ਫੇਲ। ਸੋ ਆ ਉਹਨਾਂ ਦੀ ਗੱਲ। ਸੋ ਇਹਨਾਂ ਨੇ ਇਹਦੀ ਇਹਦੀ ਇੱਕ ਡਿਜ਼ੀਜ਼, ਇੱਕ ਹੁੰਦਾ ਨਾ ਕਿ ਡਿਜ਼ੀਜ਼ ਹੈ, ਐਲਕੋਹਲਿਕ ਡਿਜ਼ੀਜ਼ ਹੈ। ਤੇ ਉਹਨਾਂ ਨੇ ਹਾਲਾਤ ਕੀ ਸੀ ਮੈਂ ਤੁਹਾਨੂੰ ਅੱਜ ਦੱਸਦਾ। ਇਹਨਾਂ ਨੇ ਮੈਨੂੰ ਉਹ ਬੰਦਾ ਦੱਸਦਾ ਸੀ, ਜਦੋਂ ਉਹ ਪਲੇਨ 'ਚ ਆਏ ਉਹਨੇ ਬੜੀ ਕੁਇਕਲੀ ਕੁਇਕਲੀ, ਕਿਉਂਕਿ ਫ੍ਰੀ ਸੀ ਤੇ ਫ੍ਰੀ ਦੇ ਉੱਤੇ ਵਧੀਆ ਪਈ ਸੀ, ਉਹਨੇ ਪੰਜ ਸੱਤ ਲਾਏ ਹੋਣੇ ਆ ਜਲਦੀ ਜਲਦੀ। ਉਹ ਜਦੋਂ ਪਲੇਨ ਤੱਕ ਜਾਂਦੇ ਜਾਂਦੇ ਉਹਨੂੰ ਪੂਰਾ ਚੜ ਗਿਆ। ਜਦੋਂ ਪਹਿਲੀ ਵਾਰ ਆਇਆ ਵੜਿਆ ਤਾਂ ਪਹਿਲੇ ਉਹਦੇ ਕੁ- ਉਹਦੇ ਉੱਤੇ ਡਿੱਗਿਆ, ਉਸ ਬੰਦੇ ਉੱਤੇ, ਕਿਉਂਕਿ ਕੁਰਸੀ ਦਾ ਜਮਾਂ ਨਾਲ ਸੀ ਅਲਾਈਵ। ਫਿਰ ਉਹਨੂੰ ਉਹਨਾਂ ਨੇ ਨਾਲ ਸਿਕਿਉਰਿਟੀ ਨੇ ਚੱਕ ਕੇ ਪਿਛਲੇ ਪਾਸੇ ਗਏ, ਇੱਕ ਲੇਡੀ ਸੀ, ਉਹ ਉਹਦੀ ਸੀਟ ਸੀ, ਉਹਨਾਂ ਉੱਤੇ ਡਿੱਗੇ। ਜਦੋਂ ਉਹ ਦੋ ਤਿੰਨ ਜਗ੍ਹਾ ਤੇ ਡਿੱਗਦੇ ਡਿੱਗਦੇ ਉਹਨੂੰ ਸੀਟ 'ਚ ਬਿਠਾਇਆ ਤੇ ਏਅਰ ਹੋਸਟੈਸ ਸਿੱਧੀ ਕੈਪਟਨ ਕੋਲੇ ਗਈ ਕਿ ਸਾਡੇ ਇੱਕ ਪੈਸੇਂਜਰ ਆਇਆ ਹੈ ਜਿਹੜਾ ਐਲਕੋਹਲ ਡਰੰਕ ਹੈ।
ਵੀਡੀਓ ਲੰਬੀ ਆ। ਸੁਖਬੀਰ ਬਾਦਲ ਦਾ ਕਹਿਣਾ ਕਿ ਭਗਵੰਤ ਮਾਨ ਜਹਾਜ਼ ਦੇ ਵਿੱਚ ਸ਼ਰਾਬ ਨਾਲ ਡੱਕ ਕੇ ਜਿਹੜਾ ਇੱਕ ਲੇਡੀਜ਼ ਦੀ ਕੁਰਸੀ ਉੱਤੇ ਡਿੱਗ ਪਿਆ, ਫਿਰ ਆਖਰ ਜਿਹੜਾ ਕਿ ਜਹਾਜ਼ ਨੂੰ ਉਤਾਰਨਾ ਪਿਆ ਤੇ ਮੁੱਖ ਮੰਤਰੀ ਨੂੰ ਉੱਥੇ ਲਾਹੁਣਾ ਪਿਆ। ਜਾਣੀ ਕਿ ਇਹ ਹੁਣ ਪੰਜਾਬ ਦੇ ਮੁੱਖ ਮੰਤਰੀ ਉੱਤੇ ਜਿਹੜਾ ਵੱਡਾ ਸਵਾਲ ਆ, ਵੱਡਾ ਚਿੰਨ੍ਹ ਆ। ਜਿਹੜਾ ਮੁੱਖ ਮੰਤਰੀ ਪੰਜਾਬ ਨੂੰ ਨਸ਼ਾ ਮੁਕਤ ਕਰਨ ਨੂੰ ਫਿਰਦਾ ਗਾ, ਉਹ ਖੁਦ ਸ਼ਰਾਬ ਨਾਲ ਡੱਕਦਾ ਗਾ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਿਹਾ ਸੁਖਬੀਰ ਸਿੰਘ ਬਾਦਲ, ਤੇ ਉਹਨਾਂ ਨੇ ਬੜੇ ਇਲਜ਼ਾਮ ਲਾਏ ਨੇ, ਤੁਸੀਂ ਇਹ ਵੀਡੀਓ ਦੇ ਵਿੱਚ ਸੁਣ ਲਿਆ। ਤੇ ਤੁਹਾਨੂੰ ਮੈਂ ਅਗਲੀ ਵੀਡੀਓ ਵੀ ਸੁਣਾਉਂਗਾ, ਉਹ ਇਸ ਤੋਂ ਵੀ ਖਤਰਨਾਕ ਆ, ਉਹ ਇਸ ਤੋਂ ਵੀ ਖਤਰਨਾਕ ਆ। ਉਹ ਜਿਹੜੇ ਸ਼ਬਦ ਬੋਲੇ ਨੇ ਤੇ ਉਹਨਾਂ ਲਈ ਤੁਸੀਂ ਹੈਰਾਨ ਹੋ ਜਾਓਗੇ ਕਿ ਮੁੱਖ ਮੰਤਰੀ ਛੋਟਿਆਂ ਉੱਤੇ ਡਾਂਗਾ ਚਲਾਉਣ ਵਾਲਾ ਗਾ, ਛੋਟਿਆਂ ਉੱਤੇ ਹੀ ਹਮਲੇ ਕਰਨ ਵਾਲਾ ਗਾ, ਤੇ ਵੱਡੇ ਜਿਹੜੇ ਰਸੂਖ ਰੱਖਦੇ ਨੇ ਬੰਦੇ, ਉਹਨਾਂ ਦੇ ਮੂਹਰੇ ਟਿਕ ਕੇ ਨਹੀਂ ਖੜ ਸਕਦਾ। ਤੁਹਾਨੂੰ ਅਗਲੀ ਵੀਡੀਓ ਸੁਣਾ ਕੇ ਆਪਾਂ ਅੱਗੇ ਫਿਰ ਸਾਰੀ ਗੱਲਬਾਤ ਕਰਾਂਗੇ, ਤੁਸੀਂ ਧਿਆਨ ਦੇ ਨਾਲ ਸੁਣਨਾ ਵੀਡੀਓ।
ਇੱਕੋ ਸ਼ਖਸ ਪੂਰੇ ਪੰਜਾਬ ਦੀ ਧਰਤੀ ਦੇ ਉੱਤੇ ਜਿਹਨੇ ਉਹ ਪੈਸਿਆਂ ਦਾ ਪੈਕੇਜ ਨਹੀਂ ਲਿਆ ਮੇਰੇ ਤੋਂ, ਤੇ ਅੱਜ ਇਹ ਮਜਨੂ ਮਾਨ ਬਦਲਾਵ ਚੱਲਣ ਕਰਨ ਚੱਲਿਆ ਸੀਗਾ, ਸਵਾਏ ਘਰ ਵਾਲੀ ਦੇ ਬਦਲਿਆ ਕੀ ਇਹਨੇ? ਇਹਦਾ ਨਾਂ ਰੱਖਿਆ ਮਜਨੂ ਮਾਨ। ਡਿੱਗਿਆ ਇਹੋ ਜਿਹੀ ਥਾਂ ਦੇ ਉੱਤੇ ਹੈ। ਸਾਡੇ ਕ੍ਰਿਕਟ 'ਚ ਹੁੰਦਾ ਸੀ ਜੀ ਟੀ ਯੂ, ਉਹਦਾ ਮਤਲਬ ਗਿਰਿਆ ਤਾਂ ਵੀ ਟੰਗ ਉੱਤੇ। ਇਹ ਉਹੀ ਜੀ ਟੀ ਯੂ ਅੱਜ। ਇਸ ਇਨਸਾਨ ਤੋਂ ਗਿਰਿਆ ਬੰਦਾ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਸੀ ਇੱਕ ਦਿਨ। ਪਿੱਛੇ ਇਹ ਬੈਠਾ ਉਦੋਂ, ਯਾਦ ਹੈ ਤੁਹਾਨੂੰ ਭਾਜੀ ਕਿ ਤੁਹਾਡੀ ਗੱਡੀ 'ਚ ਬੈਠਾ ਉਦੋਂ, ਅਕਾਲੀ ਦਲ 'ਚ ਸੀ ਉਦੋਂ, ਤੇ ਕਿਸੇ ਗੱਲ ਤੇ ਬਹਿਸ ਹੋ ਗਈ ਤੇ ਉਦੋਂ ਕੀ ਕਿਹਾ ਸੀ? ਉਤਰੋ ਜੋਕਰ, ਥੱਲੇ ਉਤਰ। ਹੱਸ ਲੋ, ਹੱਸ ਲੋ, ਗੱਲ ਸੱਚੀ ਹੈ, ਪੁੱਛ ਲੋ। ਕਿਹਾ ਸੀ ਕਿ ਨਹੀਂ ਕਿਹਾ ਸੀ? ਸੁਸਰੀ ਵਾਂਗ ਸੌਂ ਗਿਆ ਸੁਸਰੀ। ਇਹਨੂੰ ਰੱਬ ਭੁੱਲਿਆ। ਇਹ ਹੰਕਾਰ ਦਾ ਮਾਰਿਆ ਉਸ ਅਵਸਥਾ 'ਚ ਆ ਗਿਆ ਜਿੱਥੇ ਇਹਨੂੰ ਲੱਗਦਾ ਹੈ। ਔਰ ਇਹਨੇ ਫੋਨ ਕਰਕੇ ਕਿਹਾ, ਕੈਪਟਨ ਸਾਹਿਬ ਦਾ ਇੱਕ ਐਡਵਾਈਜ਼ਰ ਹੁੰਦਾ ਸੀ, ਉਹਨੂੰ ਕਹਿੰਦਾ ਤੈਨੂੰ ਪਤਾ ਹੈ ਚੀਫ ਮਿਨਿਸਟਰ ਰੱਬ ਹੁੰਦਾ। ਰੱਬ ਪੁੱਤਰਾ, ਜਦੋਂ ਸਰਕਾਰ ਉਤਰੀ ਨਾ ਤੇਰੀ ਵਾਰੀ ਆਈ,
This is the Xiaomi fifteen.
ਮਾਫ ਕਰਨਾ, ਸੁਣਾਉਣਾ ਤੁਹਾਨੂੰ ਅੱਗੇ।
ਸਰਕਾਰ ਉਤਰੀ ਨਾ ਤੇਰੀ ਵਾਰੀ ਆਈ, ਤੇ ਉਹਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਹੈ, ਉੱਥੇ ਅੱਠ ਅੱਠ ਫੁੱਟ ਵਾਲੀਆਂ ਚੱਕੀਆਂ ਨੇ। ਕਿਉਂ ਮਿੱਤਰਾ? ਹੈਂ ਵੇਖ ਵੇਖ ਮਿੱਤਰਾ, ਮੈਂ ਤੇਰੇ ਨਾਲ ਕਾਸੇ ਮਤਲਬ ਖਾਸੇ ਅਰਸੇ ਬਾਅਦ ਅੱਜ ਬੋਲਿਆ। ਮੈਂ ਤਾਂ ਦੋ ਏਕੜ ਵਾਲਿਆਂ ਸੀ, ਅੱਠ ਵਾਲੀ ਚ ਤੂੰ ਹੀ ਸੀ। ਪਰ ਮੈਨੂੰ ਦੁੱਖ ਹੋਇਆ, ਮੈਨੂੰ ਦੁੱਖ ਹੋਇਆ ਇਸ ਗੱਲ, ਕਿਉਂਕਿ ਅਸੀਂ ਅਸੀਂ ਕਦੇ ਉਸ ਬਦਲਾਖੋਰੀ ਦੀ ਇੰਤਹਾ ਤੇ ਨਹੀਂ ਗਏ। ਹਮਦਰਦ ਸਾਹਿਬ, ਇਸ ਬੰਦੇ ਨੇ ਵਿਨਾਸ਼ ਕਾਲ ਹੈ ਵਿਪਰੀਤ ਬੁੱਧੀ। ਜਦੋਂ ਇਨਸਾਨ ਦਾ ਮਾੜਾ ਵਕਤ ਆਉਂਦਾ ਨਾ, ਉਹ ਪੁੱਠੇ ਪਾਸੇ ਤੁਰਦਾ ਹੈ।
ਭਾਜੀ, ਇਹਨੇ ਅਜੀਤ ਨੂੰ ਔਰ ਤੁਹਾਨੂੰ ਹੱਥ ਨਹੀਂ ਪਾਇਆ, ਇਹਨੇ ਪੰਜਾਬ ਦੀ ਪੱਗ ਲਾਹੁਣ ਦੀ ਕੋਸ਼ਿਸ਼ ਕੀਤੀ ਹੈ। ਪੱਗ ਲਾਹੁਣ ਨਹੀਂ ਦੇਣੀ, ਇਹਦੀ ਜੜ ਪੁੱਟ ਦੇਣੀ ਹੈ, ਇਹ ਮੈਂ ਤੁਹਾਨੂੰ ਗਰੰਟੀ ਦਿੰਦਾ।
ਬੜਾ ਕੁਛ ਆ ਸੁਣਾਉਣ ਨੂੰ ਕਿ ਵੀਡੀਓ ਸੁਣਾਈ ਜਾਈਏ। ਇਹ ਸਨ ਨਵਜੋਤ ਸਿੰਘ ਸਿੱਧੂ। ਕੀ ਕਿਹਾ ਭਗਵੰਤ ਮਾਨ ਨੂੰ ਮਜਨੂ ਮਾਨ, ਤੇ ਗਾਂਹ ਅੱਗੇ ਕੀ ਕਿਹਾ ਕਿ ਚੱਕੀਆਂ ਨੇ ਅੱਠ ਅੱਠ ਫੁੱਟ ਦੀਆਂ, ਜਿਹਦੇ ਵਿੱਚ ਬੰਦੇ ਨੂੰ ਸੌਣਾ ਪੈਂਦਾ, ਵਿੱਚ ਹੀ ਬਾਥਰੂਮ ਬਾਥਰੂਮ ਸਭ ਕੁਝ ਵਿੱਚ ਹੀ ਹੁੰਦਾ, ਉੱਥੇ ਬਿਸਤਰਾ ਹੁੰਦਾ, ਉੱਥੇ ਲੈਟਰਿਨ ਹੁੰਦੀ ਆ, ਸਭ ਕੁਝ ਵਿੱਚ ਹੀ ਹੁੰਦਾ ਗਾ। ਤੇ ਕਹਿੰਦਾ ਹੁਣ ਭਗਵੰਤ ਮਾਨ ਨੂੰ ਚੈਲੰਜ ਆ ਕਿ ਉਹਨਾਂ ਅੱਠ ਫੁੱਟੀਆਂ ਚੱਕੀਆਂ ਦੇ ਵਿੱਚ ਭਗਵੰਤ ਮਾਨ ਨੂੰ ਜਿਹੜੇ ਦਿਨ ਕੱਟਣੇ ਪੈਣਗੇ। ਇਹ ਜਿਹੜੇ ਸਾਡੇ ਸੂਤਰਾਂ ਤੋਂ ਖਬਰ ਵੀ ਤੁਹਾਨੂੰ ਮੈਂ ਪਹਿਲਾਂ ਵੀ ਦਿੱਤੀ ਸੀ ਕਿ ਪੰਜਾਬ ਦੇ ਵਿੱਚ ਕਈ ਮੰਤਰੀ ਤੇ ਐਮ ਐਲ ਏ ਨੇ ਜਿਹੜੇ ਈਡੀ ਦੇ ਧੱਕੇ ਚੜ੍ਹਨ ਵਾਲੇ ਨੇ, ਐਨ ਆਈ ਏ ਵੀ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕਰ ਸਕਦੀ ਆ। ਪਰ ਇੱਥੇ ਜੋ ਕੁਝ ਮਾਹੌਲ ਤੁਹਾਨੂੰ ਮੈਂ ਸੁਣਾਇਆ, ਸੁਖਬੀਰ ਸਿੰਘ ਬਾਦਲ ਤੇ ਨਵਜੋਤ ਸਿੰਘ ਸਿੱਧੂ ਉਹ ਸ਼ਬਦ ਕਹਿ ਦਿੱਤੇ ਕਿ ਜਿਹੜੇ ਨਹੀਂ ਕਹਿਣੇ ਸੀ। ਹੁਣ ਭਗਵੰਤ ਮਾਨ ਦੇਵੇ ਜਵਾਬ। ਇਹਨਾਂ ਨੇ ਕਿਹਾ ਕਿ ਹੰਕਾਰਿਆ ਮੁੱਖ ਮੰਤਰੀ। ਭਗਵੰਤ ਮਾਨ ਕਹਿੰਦਾ ਕਿ ਮੁੱਖ ਮੰਤਰੀ ਦੀ ਕੁਰਸੀ ਇੱਕ ਰੱਬ ਵਰਗੀ ਕੁਰਸੀ ਹੁੰਦੀ ਆ, ਜਿਸ ਤਰ੍ਹਾਂ ਰੱਬ ਕੁਰਸੀ ਤੇ ਬਹਿ ਗਿਆ ਉਹ ਜਿਹਾ ਮੁੱਖ ਮੰਤਰੀ ਕੁਰਸੀ ਤੇ ਬਹਿ ਗਿਆ। ਮੈਂ ਪਹਿਲਾਂ ਵੀ ਕਿਹਾ ਸੀ ਹੰਕਾਰ ਮਾੜਾ ਹੁੰਦਾ। ਹੰਕਾਰ ਚਾਹੇ ਆਮ ਆਦਮੀ ਕਰ ਲੇ, ਆਮ ਬੰਦਾ ਕਰ ਲੇ, ਚਾਹੇ ਕੋਈ ਰਾਜਨੀਤਿਕ ਬੰਦਾ ਕਰ ਲੇ, ਚਾਹੇ ਕੋਈ ਬਾਬਾ ਕਰ ਲੇ, ਚਾਹੇ ਕੋਈ ਕਲਾਕਾਰ ਕਰ ਲੇ, ਚਾਹੇ ਕੋਈ ਹੋਰ ਕਰ ਲੇ, ਤੇ ਸਦਾ ਇਹ ਗੁੱਡੀ ਚੜ੍ਹੀ ਨਹੀਂ ਰਹਿੰਦੀ ਤੇ ਸਦਾ ਇਹ ਕੁਰਸੀਆਂ ਨਹੀਂ ਰਹਿੰਦੀਆਂ, ਸਦਾ ਇਹ ਸਰਕਾਰਾਂ ਨਹੀਂ ਰਹਿੰਦੀਆਂ। ਹੁਣ ਕਈ ਵਾਰ ਹੁੰਦਾ ਗਾ ਨਸ਼ੇ ਦੇ ਕੁਰਸੀ ਦੇ ਨਸ਼ੇ ਦੇ ਵਿੱਚ ਬੰਦਾ ਜ਼ੁਲਮ ਕਰਦਾ ਗਾ, ਅੱਤਿਆਚਾਰ ਕਰਦਾ ਗਾ, ਜਿਸ ਤਰ੍ਹਾਂ ਅੱਜ ਭਾਈ amaritpalsingh ਨਾਲ ਹੋ ਰਿਹਾ, ਜਿਸ ਤਰ੍ਹਾਂ ਅੱਜ ਸਾਡੇ ਬੰਦੀ ਸਿੰਘਾਂ ਦੇ ਨਾਲ ਹੋ ਰਿਹਾ, ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਸੜ ਰਹੇ ਨੇ। ਤੇ ਅੱਜ ਜੋ ਪੰਜਾਬ ਦੇ ਹਾਲਾਤ ਨੇ ਉਹ ਤੁਹਾਡੇ ਸਾਹਮਣੇ ਨੇ। ਆ ਚਾਰ ਬੁਲਡੋਜ਼ਰ ਚਲਾ ਕੇ ਜਿਹੜਾ ਨਸ਼ਾ ਬੰਦ ਨਹੀਂ ਹੁੰਦਾ। ਭਗਵੰਤ ਮਾਨ ਸਿਉਂ, ਇਹ ਤੈਨੂੰ ਸਿੱਧਾ ਚੈਲੰਜ ਕੀਤਾ ਇਹਨਾਂ ਬੰਦਿਆਂ ਨੇ ਕਿ ਤੂੰ ਸ਼ਰਾਬ ਨਾਲ ਡੱਕ ਕੇ ਰਾਤ ਨੂੰ ਛੇ ਵਜੇ ਤੋਂ ਬਾਅਦ ਫੈਸਲੇ ਲੈਣਾ ਗਾ। ਇਹਨਾਂ ਨੇ ਇਹ ਗੱਲ ਵੀ ਕਹੀ ਆ।
ਜਿਹੜਾ ਬੰਦੇ ਉੱਤੇ ਤੁਹਾਡੇ ਉੱਤੇ ਐਡੇ ਵੱਡੇ ਦੋਸ਼ ਲੱਗ ਜਾਣ, ਜਿਹੜਾ ਬੰਦਾ ਆਪ ਨਸ਼ੇ ਕਰਦਾ ਹੋਵੇ ਤਾਂ ਦੂਜਿਆਂ ਦੇ ਉਹ ਘਰ ਢਾਉਂਦਾ ਫਿਰੇ, ਤੇ ਬਹੁਤ ਜਿਹੜਾ ਇੱਕ ਸ਼ਰਮਨਾਕ ਵਾਲੀ ਗੱਲ ਆ। ਪੰਜਾਬ ਦਾ ਮੁੱਖ ਮੰਤਰੀ ਹੋਵੇ, ਉਹ ਇਹੋ ਜਿਹੀਆਂ ਗੱਲਾਂ ਸੁਣਨ ਨੂੰ ਮਿਲਣ ਤੇ ਫਿਰ ਤਾਂ ਪੰਜਾਬ ਦਾ ਰੱਬ ਰਾਖਾ ਗਾ। ਆਉਣ ਵਾਲਾ ਟਾਈਮ ਆ ਜਿਹੜਾ ਦੋ ਹਜ਼ਾਰ ਸਤਾਈ ਦਾ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਤੁਸੀਂ ਆਉਣ ਵਾਲਾ ਟਾਈਮ ਵੇਖੋਗੇ ਕਿ ਮੈਨੂੰ ਨਹੀਂ ਪਤਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੀ ਹੋ ਸਕਦਾ, ਪਰ ਅੱਜ ਦੇ ਟਾਈਮ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਜਿਹੜਾ ਸਿਖਰਾਂ ਤੇ ਜ਼ੋਰ ਆ, ਪਰ ਹਲੇ ਭਗਵੰਤ ਮਾਨ ਤੋਂ ਡਰਦੇ ਆ ਕਿ ਸਾਡੇ ਉੱਤੇ ਕੇਸ ਨਾ ਪਾ ਦੇਣ। ਬਹੁਤੇ ਨੌਜਵਾਨ ਮਿਲਦੇ ਆ, ਕਮੈਂਟ ਵੀ ਕਰਦੇ ਆ, ਉਹ ਕਹਿੰਦੇ ਸਮਾਂ ਆਉਣ ਦੇ, ਲੰਘ ਜਾਣ ਦੇ ਸਾਲ ਛੇ ਮਹੀਨੇ, ਕਹਿੰਦੇ ਫਿਰ ਦੇਖੋ ਅਸੀਂ ਚਬਾਉਂਦੇ ਲੋਹੇ ਦੇ ਚਣੇ, ਫਿਰ ਦੇਖੋ ਕਹਿੰਦੇ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਭਾਈ ਅੰਮ੍ਰਿਤਪਾਲ ਸਿੰਘ ਦੀ ਇਹੋ ਜਿਹੀ ਲਹਿਰ ਬਣਾਵਾਂਗੇ, ਕਹਿੰਦੇ ਅਸੀਂ ਪੰਜਾਬ ਦਾ ਮੁੱਖ ਮੰਤਰੀ ਅੰਮ੍ਰਿਤਪਾਲ ਸਿੰਘ ਨੂੰ ਬਣਾਵਾਂਗੇ ਤੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਦੇਖੋ ਕਿਵੇਂ ਹੁੰਦਾ ਤੇ ਕਿਵੇਂ ਅੰਮ੍ਰਿਤਧਾਰੀ ਕੌਮ ਹੁੰਦੀ ਹੈ। ਇਹ ਅੰਮ੍ਰਿਤਧਾਰੀ ਜਿਹੜਾ ਖਾਲਸੇ ਦਾ ਰਾਜ ਕਿਹਾ ਜਾਂਦਾ ਤੇ ਨਿੱਤ ਗੁਰਬਾਣੀ ਦੇ ਵਿੱਚ, ਨਿੱਤ ਅਸੀਂ ਅਰਦਾਸ ਦੇ ਵਿੱਚ ਪੜ੍ਹਦੇ ਹਾਂ, ਅਰਦਾਸ ਹੁੰਦੀ ਹੈ ਸੁਬਾਹ ਸ਼ਾਮ ਰੋਜ਼, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ। ਤੇ ਜਦੋਂ ਖਾਲਸੇ ਦਾ ਰਾਜ ਹੋ ਗਿਆ, ਉਹਦੇ ਵਿੱਚ ਫਿਰ ਕੋਈ ਆਕੀ ਨਹੀਂ ਹੁੰਦਾ, ਉਦੋਂ ਸਭ ਨੂੰ ਬਰਾਬਰਤਾ ਦਾ ਜਿਹੜਾ ਹੱਕ ਆ ਉਹ ਮਿਲੂਗਾ। ਇਹ ਅੱਜ ਕੌਮ ਦਾ ਦੁਖਾਂਤ ਆ। ਅੱਜ ਅਸੀਂ ਵੰਡੀਆਂ ਦੇ ਵਿੱਚ, ਧੜਿਆਂ ਦੇ ਵਿੱਚ, ਟਕਸਾਲਾਂ ਦੇ ਵਿੱਚ ਵੰਡੇ ਗਏ ਆ। ਅਸੀਂ ਸਿੱਖ ਹੀ ਸਿੱਖ ਦਾ ਵੈਰੀ ਬਣ ਚੁੱਕੇ ਅੱਜ। ਅਸੀਂ ਇੱਕ ਦੂਜੇ ਦੇ ਲੱਤਾਂ ਖਿੱਚਦੇ ਹਾਂ, ਜਦ ਉਹ ਅੱਗੇ ਲੰਘ ਗਿਆ, ਉਹ ਅੱਗੇ ਲੰਘ ਗਿਆ। ਇਸ ਕਰਕੇ ਸਾਡੀ ਕੌਮ ਨੂੰ ਸਾਡਿਆਂ ਹੀ ਮਾਰਿਆ, ਸਾਡਿਆਂ ਨੇ ਹੀ ਡੁਬੋਇਆ। ਨਹੀਂ ਕੌਮ ਕਦੇ ਇਹ ਝੁਕਣ ਵਾਲੀ ਨਹੀਂ ਸੀ, ਝੁਕਦੀ ਤਾਂ ਅੱਜ ਵੀ ਨਹੀਂ, ਪਰ ਜਿੰਨੀਆਂ ਮਾਰਾਂ ਪਈਆਂ, ਜਿੰਨੇ ਸਾਡੇ ਨੌਜਵਾਨ ਸ਼ਹੀਦ ਹੋਏ ਆ, ਸਾਰੇ ਆਪਣਿਆਂ ਕਰਕੇ ਹੋਏ ਆ, ਜਿਹੜੇ ਕਿ ਦੁਸ਼ਮਣ ਬਣੇ ਹੋਏ ਨੇ ਸਿੱਖ ਕੌਮ ਦੇ। ਉਹਨਾਂ ਨੇ ਬੇੜੀਆਂ ਦੇ ਵਿੱਚ ਵੱਟੇ ਪਾਏ ਨੇ ਤੇ ਉਹ ਬੇੜੀਆਂ ਦੇ ਵੱਟੇ ਅਜੇ ਤੱਕ ਜਿਹੜੇ ਪਾ ਕੇ ਜਿਹੜੇ ਬਾਗੇ ਇੱਥੋਂ ਇਸ ਜਹਾਨ ਤੋਂ ਤੁਰ ਗਏ ਨੇ, ਪਰ ਉਹਨਾਂ ਨੇ ਆਉਣ ਵਾਲੀਆਂ ਨਸਲਾਂ ਦਾ ਭਵਿੱਖ ਆ ਜਿਹੜਾ ਉਹ ਤਹਿ ਨੈਸ ਤਹਿ ਕਰ ਦਿੱਤਾ। ਮਾਫ ਕਰਨਾ, ਥੋੜ੍ਹਾ ਜਿਹਾ ਸ਼ਬਦ ਉਲਝ ਗਏ ਸੀ, ਤਹਿਸ ਨਹਿਸ ਕਰ ਦਿੱਤਾ। ਤੇ ਪਰ ਆਉਣ ਵਾਲਾ ਸਮਾਂ ਅਕਾਲ ਪੁਰਖ ਵਾਹਿਗੁਰੂ ਜਾਣਦਾ ਕਿ ਕੌਣ ਪਾਪੀ ਆ, ਕੌਣ ਜ਼ੁਲਮ ਕਰਦਾ ਗਾ, ਕੌਣ ਇਹਨਾਂ ਜ਼ੁਲਮਾਂ ਦੇ ਖਿਲਾਫ ਆਵਾਜ਼ ਚੁੱਕਦਾ ਗਾ, ਕੌਣ ਸਾਡੇ ਬੱਚਿਆਂ ਨੂੰ ਮਾਰ ਰਿਹਾ ਗਾ, ਕੌਣ ਸਾਡੇ ਪੰਜਾਬ ਦੀ ਜਵਾਨੀ ਨੂੰ ਖਤਮ ਕਰਨਾ ਚਾਹੁੰਦੇ ਆ।
ਤੇ ਇਸ ਵੀਡੀਓ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਕੀ ਕੁਝ ਅੱਜ ਪੰਜਾਬ ਦੇ ਵਿੱਚ ਹੋ ਰਿਹਾ। ਤੇ ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਨਹੀਂ ਕਹਿੰਦਾ ਕਿ ਇਹ ਚੰਗੇ ਨੇ, ਅਕਾਲੀ ਚੰਗੇ ਨੇ ਜਾਂ ਸੁਖਬੀਰ ਬਾਦਲ ਚੰਗਾ ਗਾ ਜਾਂ ਫਲਾਨਾ ਚੰਗਾ ਜਾਂ ਧੌਂਕਾ ਚੰਗਾ ਗਾ। ਇਹ ਤੁਸੀਂ ਦੱਸਣਾ ਗਾ ਕੌਣ ਚੰਗਾ ਕੌਣ ਮਾੜਾ ਗਾ। ਇਹ ਤੁਸੀਂ ਦੱਸਣਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕੌਣ ਅੱਗੇ ਆ ਰਿਹਾ ਗਾ। ਇਹ ਤੁਸੀਂ ਦੱਸਣਾ ਕਿ ਜਿਹੜਾ ਇਹ ਸ਼ਰਾਬ ਦਾ ਜੋ ਅੱਜ ਭਗਵੰਤ ਮਾਨ ਤੇ ਲੱਗ ਰਿਹਾ ਕਿ ਜਹਾਜ਼ ਦੇ ਵਿੱਚ ਲੇਡੀ ਤੇ ਉੱਤੇ ਜਿਹੜਾ ਡਿੱਗ ਪਿਆ ਡੱਕ ਕੇ ਕਹਿੰਦੇ, ਇਹ ਗੱਲ ਕਿੰਨੀ ਕੁ ਸੱਚ ਆ। ਤੇ ਬੇਸ਼ੱਕ ਇਹ ਸੁਰਖੀਆਂ ਬਣੀਆਂ ਸੀ ਅਖਬਾਰਾਂ ਦੀਆਂ, ਤੇ ਇਸ ਗੱਲ ਨੂੰ ਆਪਾਂ ਅੱਗੇ ਤੋਰਦੇ ਹੋਏ ਅਗਲੀ ਵੀਡੀਓ ਜਲਦੀ ਤੁਹਾਡੇ ਤੱਕ ਭਾਈ ਅੰਮ੍ਰਿਤਪਾਲ ਸਿੰਘ ਦੀ ਲੈ ਕੇ ਆਵਾਂਗੇ। ਉਦੋਂ ਤੱਕ ਬਣੇ ਰਹੋ, ਤੁਸੀਂ ਵੇਖਦੇ ਰਹੋ PUNJABI VIRSA TV. ਮੈਂ ਹਾਂ ਮੱਖਣ ਸਿੰਘ ਉੱਭਾ।